मुझको छू ले तू ऐ पाक रूह, अपनी बातें तू मुझको सुना। मुझको छू ले तू ऐ पाक रूह, अपनी बातें तू मुझको सुना। मैं तो मंदिर यहोवा का हूँ, मैं तो मंदिर यहोवा का हूँ, मेरा जीवन बना दे नया। मुझको छू ले तू ऐ पाक रूह, अपनी जैसे जैसे आग में सोना ढले, तेरे वचनों में ढलता रहूं। जैसे आग में सोना ढले, तेरे वचनों में ढलता रहूं। मेरी आंखों को तू खोल दे, तेरी राहों पे चलता रहूं। तेरे पीछे मैं चलता रहूं। मुझको छू ले तू ऐ पाक रूह, अपनी बातें तू मुझको सुना। मुझको छू ले तू ऐ पाक रूह, अपनी बातें तू मुझको सुना। आ रूह मेरी, बिन तेरे कुछ भी नहीं, तू है जरूरत मेरी, मुझ में नजर आए यीशु सूरत तेरी, मुझ में नजर आए यीशु सूरत तेरी। बातें तू मुझको सुना, मुझको छू ले।
ਸੋ ਅਸੀਂ ਖੁਦਾ ਦੀ ਪਰਸਤਿਸ਼ ਦੇ ਵਿੱਚ ਖੁਦਾ ਦੀ ਵਡਿਆਈ ਔਰ ਖੁਦਾ ਦੀ ਮਹਿਮਾ ਦੇ ਵਾਸਤੇ ਇੱਕ ਹੋਰ ਫਜ਼ਲ ਉਹਦੀ ਆਰਾਧਨਾ ਦੇ ਵਾਸਤੇ ਕਰਾਂਗੇ।
ਹਾਲੇਲੂਇਆ।
ਹਾਲੇਲੂਇਆ।
ਤੇਰੇ ਗੀਤ ਗਾਵਾਂਗੇ।
ਗੀਤ ਗਾਵਾਂਗੇ।
ਕਬਰ ਗਵਾਹੀ ਦੇਵੇ ਕਾਲੀ। ਕਬਰੋਂ ਰਿੜਿਆ ਭਾਰੀ ਪੱਥਰ, ਮੌਤ ਫਨਾ ਤੇ ਹੱਸਦਾ ਏ। ਕਬਰੋਂ ਰਿੜਿਆ ਭਾਰੀ ਪੱਥਰ, ਮੌਤ ਫਨਾ ਤੇ ਹੱਸਦਾ ਏ। ਮੋਇਆਂ ਵਿੱਚੋਂ ਜੀ ਉੱਠਿਆ ਏ, ਮੋਇਆਂ ਵਿੱਚੋਂ ਜੀ ਉੱਠਿਆ ਏ, ਕੁਦਰਤ ਉਹਦੀ ਦੱਸਦਾ ਏ। ਮੋਇਆਂ ਵਿੱਚੋਂ ਜੀ ਉੱਠਿਆ ਏ, ਕੁਦਰਤ ਉਹਦੀ ਦੱਸਦਾ ਏ। ਅੱਜ ਪੱਥਰ ਵੀ ਦੇਣ ਗਵਾਹੀ, ਅੱਜ ਪੱਥਰ ਵੀ ਦੇਣ ਗਵਾਹੀ, ਅੱਜ ਪੱਥਰ ਵੀ ਦੇਣ ਗਵਾਹੀ ਕਿ ਸ਼ਾਨਾਂ ਵਾਲਾ ਜੀ ਉੱਠਿਆ, ਕਿ ਸ਼ਾਨਾਂ ਵਾਲਾ ਜੀ ਉੱਠਿਆ, ਕਿ ਸ਼ਾਨਾਂ ਵਾਲਾ ਜੀ ਉੱਠਿਆ, ਕਿ ਸ਼ਾਨਾਂ ਵਾਲਾ ਜੀ ਉੱਠਿਆ।
ਸੈਨਾ ਦੇ ਯਹੋਵਾ ਪਰਮੇਸ਼ਵਰ, ਅਬਰਾਹਮ, ਇਸਹਾਕ, ਯਾਕੂਬ ਦੇ ਖੁਦਾਵੰਦ, ਸਾਰੀ ਕਲੀਸਿਆ ਦੇ ਵਾਸਤੇ ਅਸੀਂ ਤੁਹਾਡਾ ਸ਼ੁਕਰ, ਤੁਹਾਡੀ ਤਾਰੀਫ ਕਰਦੇ ਹਾਂ ਖੁਦਾ ਬਾਪ। ਜਿੰਨੇ ਵੀ ਅੱਜ ਪਹੁੰਚ ਸਕੇ ਔਰ ਕਈ ਮੌਸਮ ਦੇ ਕਰਕੇ ਨਹੀਂ ਪਹੁੰਚ ਸਕੇ, ਉਹ ਲਾਈਵ ਦੇਖਦੇ ਆ। ਖੁਦਾ, ਇਸ ਸਮੇਂ ਆਪਣੀ ਬਹੁਤ ਵੱਡੀ ਕਿਰਪਾ ਕਰ ਖੁਦਾਵੰਦ, ਜਿੱਥੇ ਜਿੱਥੇ ਤੱਕ ਖੁਦਾਵੰਦ ਅੱਜ ਤੇਰਾ ਕਲਾਮ ਕੰਨਾਂ ਦੇ ਵਿੱਚ ਸੁਣਾਈ ਦੇਵੇ, ਤੇਰੀ ਬਰਕਤ ਉੱਥੇ ਉੱਥੇ ਤੱਕ ਬਹਾਲ ਹੋ ਜਾਏ। ਖੁਦਾਵੰਦ, ਇੱਕ ਇੱਕ ਜ਼ਿੰਦਗੀ ਤੇਰੇ ਜੋਰਾਵਰ ਹੱਥਾਂ 'ਚ ਸੌਂਪ ਦਿੰਦੇ ਹਾਂ। ਆਪਣੇ ਪਵਿੱਤਰ ਵਚਨ ਦੇ ਵਸੀਲੇ ਹਰ ਇੱਕ ਹਿਰਦੇ ਨੂੰ ਆਸ਼ੀਰਵਾਦ ਦੇ ਖੁਦਾ, ਕਿ ਤੇਰੀ ਰਜ਼ਾ, ਤੇਰੀ ਮਰਜ਼ੀ ਪੂਰੇ ਕਰਨ ਵਾਲੇ ਤੇਰੇ ਧੀਆਂ ਪੁੱਤਰ ਬਣਨ। ਬਾਪ ਅਸਮਾਨੀ, ਆਪਣੀ ਰਹਿਮਤ ਇੱਕ ਇੱਕ ਦੇ ਉੱਪਰ ਖੋਲ ਦੇ ਅੱਜ। ਖੁਦਾ ਬਾਪ, ਦੇਰੀ ਦੇ ਵਾਸਤੇ ਸ਼ਮਾ ਮੰਗਦੇ ਆ, ਇੰਤਜ਼ਾਮ ਦੇ ਵਾਸਤੇ ਤੇਰੀ ਵਡਿਆਈ ਕਰਦੇ ਆ, ਤਾਰੀਫ ਕਰਦੇ ਆ ਤੇਰੇ ਨਾਮ ਦੀ ਖੁਦਾਵੰਦ। ਔਰ ਅਸੀਂ ਚਾਹੁੰਦੇ ਹਾਂ ਇਸ ਸਮੇਂ ਤੇਰੀ ਪਾਕ ਮਨਸ਼ਾ ਤੇਰੀ ਸੰਗਤ ਵਿੱਚ ਪੂਰੀ ਹੋਵੇ। ਪ੍ਰਭੂ ਯਿਸੂ ਮਸੀਹ ਦੇ ਮੁਕੱਦਸ ਨਾਮ ਚ ਮੰਗਦੇ ਹਾਂ।
ਆਮੀਨ।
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 ਹਾਲੇਲੂਇਆ।
ਹਾਲੇਲੂਇਆ।
ਸੋ ਅਜ਼ੀਜ਼ੋ,
ਦਾ ਲਿਬਾਸ ਦੇ, ਰੂਹ ਦਾ ਲਿਬਾਸ ਦੇ। ਦੇ ਮਗਦੇ ਤੇਰੇ ਵੱਲ ਤੱਕਦੇ ਤੱਕਦੇ ਰਹੀਏ,
ਸਭ ਜਣ ਗਾਓ।
ਜਿਉਂਦੇ ਮਰਦੇ ਰਹੀਏ, ਤੂੰ ਦਾ ਲਿਬਾਸ ਦੇ, ਤੂੰ ਦਾ ਲਿਬਾਸ ਦੇ, ਤੂੰ ਦਾ ਲਿਬਾਸ ਦੇ, ਤੂੰ ਦਾ ਲਿਬਾਸ ਦੇ। ਤੇਰੇ ਲਈ ਜਿਉਂਦੇ ਮਰਦੇ ਰਹੀਏ, ਤੇਰੇ ਲਈ ਯਸੂ ਯਸੂ ਕਰਦੇ ਰਹੀਏ, ਤੇਰੇ ਲਈ ਜਿਉਂਦੇ ਮਰਦੇ ਰਹੀਏ, ਹਰ ਘੜੀ ਯਸੂ ਯਸੂ ਕਰਦੇ ਰਹੀਏ, ਹਰ ਘੜੀ ਯਸੂ ਯਸੂ ਕਰਦੇ ਰਹੀਏ, ਹਰ ਘੜੀ ਯਸੂ ਯਸੂ ਕਰਦੇ ਰਹੀਏ। ਲਿਬਾਸ ਦੇ, ਤੂੰ ਦਾ ਲਿਬਾਸ ਦੇ। ਦੀ ਬਾਰਿਸ਼ ਦੇ ਨਾਲ ਪਾਪ ਮੇਰੇ ਧੋ ਦੇ, ਦੀ ਬਾਰਿਸ਼ ਦੇ ਨਾਲ ਪਾਪ।
Praise the Lord. ਆਪਣੇ ਹੱਥ ਉੱਪਰ ਰੱਖੋ, ਆਪਣੀ ਉਂਗਲ ਨੂੰ ਸਵਰਗ ਵੱਲ ਉਠਾਓ। ਲਿਗਰਾਰਲੀ, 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 ਤਮਾਜ਼ਲੀਰੀ ਲਿਮੋਲ ਸਾਨੀ ਕਪਲ ਟ੍ਰੇਜ਼ਲ ਦਾ ਵਨ that really a benter vocal that rings parallel। ਪਵਿੱਤਰ ਆਤਮਾ ਦੀ ਅੱਗ ਸਭ ਗਲਡੀ, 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 ਸਭ ਗਲਡੀ। ਹਰ ਇੱਕ ਜਾਦੂ ਦੀ ਵਿਦਿਆ ਨਸ਼ਟ ਹੋ ਜਾਏ ਤੇਰੇ ਜੀਵਨ ਤੋਂ। ਹਰ ਇੱਕ ਕਾਲੇ ਇਲਮ ਦੀ ਵਿਦਿਆ ਨਸ਼ਟ ਹੋ ਜਾਏ ਤੇਰੇ ਜੀਵਨ ਤੋਂ। ਹਰ ਇੱਕ ਬੌਂਡੇਜ ਤੋੜਿਆ ਜਾਏ, ਸ਼ੈਤਾਨੀ ਜੂੜਾ ਤੋੜਿਆ ਜਾਏ, ਹਰ ਇੱਕ ਜੂੜਾ ਤੋੜਿਆ ਜਾਏ।
ਅੱਜ ਦਾ ਦਿਨ ਪਵਿੱਤਰ ਦਿਹਾੜਾ ਜਿਹੜਾ ਈਸਟਰ ਦਾ ਪਵਿੱਤਰ ਦਿਨ ਹੈ, ਉਹਨੂੰ ਬੜੀ ਧੂਮ-ਧਾਮ ਦੇ ਨਾਲ ਜੀਵਨ ਜੋਤ ਕਲੀਸਿਆ ਮੁਕੇਰੀਆਂ ਦੇ ਵਿੱਚ ਮਨਾਇਆ ਗਿਆ ਤੇ ਇਸ ਦਿਨ ਦੇ ਵਿੱਚ ਅ, ਖੁਦਾਵੰਦ ਦੀ ਬਾਣੀ ਦੇ ਮੁਤਲਕ ਦੱਸਿਆ ਜਾਂਦਾ ਕਿ ਖੁਦਾਵੰਦ ਯਿਸੂ ਮਸੀਹ ਤੀਜੇ ਦਿਨ ਮੁਰਦਿਆਂ ਚੋਂ ਜੀ ਉੱਠੇ ਔਰ ਇਸ ਖੁਸ਼ੀ ਨੂੰ ਸੰਗਤਾਂ ਨੇ ਰਲ ਮਿਲ ਕੇ ਮਨਾਇਆ ਅੱਜ। ਤੇ ਦੂਰ ਦੁਰਾਡੇ ਇਲਾਕਿਆਂ ਤੋਂ, ਨੇੜਿਓਂ, ਸਭ ਜਗ੍ਹਾ ਤੋਂ ਸੰਗਤਾਂ ਨੇ ਹਾਜ਼ਰੀ ਭਰੀ ਹੈ। ਪਰਮੇਸ਼ਰ ਦੇ ਕਲਾਮ ਦੇ ਨਾਲ ਆਪਣਾ ਜੀਵਨ ਉਹਨਾਂ ਨੇ ਸਫਲ ਕੀਤਾ ਔਰ ਮੋਕਸ਼ ਨੂੰ ਪ੍ਰਾਪਤ ਕਰਨ ਦੇ ਵਾਸਤੇ ਬਾਣੀ ਦੇ ਵਿੱਚੋਂ ਜੋ ਸਿੱਖਿਆਵਾਂ ਹਨ, ਉਹਨਾਂ ਨੂੰ ਹਾਸਲ ਕੀਤਾ ਔਰ ਪਵਿੱਤਰ ਬਾਈਬਲ ਦੇ ਵਿੱਚ ਜੋ ਖੁਦਾਵੰਦ ਯਿਸੂ ਦੇ ਹੁਕਮ ਹਨ, ਉਹਨਾਂ ਨੂੰ ਪੂਰਿਆਂ ਕਰਨ ਦਾ ਪ੍ਰਣ ਕੀਤਾ। ਔਰ ਇਸ ਦਿਨ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਚੋਂ, ਪਿੰਡਾਂ ਚੋਂ ਸੰਗਤਾਂ ਨੇ ਹਾਜ਼ਰੀ ਲਗਾਈ ਹੈ ਔਰ ਇਹ ਸੱਚਮੁੱਚ ਸਭ ਦੇ ਵਾਸਤੇ, ਸਰਬੱਤ ਸ੍ਰਿਸ਼ਟ ਦੇ ਵਾਸਤੇ ਖੁਸ਼ੀ ਦਾ ਦਿਹਾੜਾ ਮਨਾਇਆ ਅਹ ਮੰਨਿਆ ਜਾਂਦਾ ਔਰ ਸਾਰੇ ਸੰਸਾਰ 'ਚ ਇਹਨੂੰ ਬੜੀ ਖੁਸ਼ੀ ਨਾਲ ਮਨਾਇਆ ਜਾਂਦਾ। ਸਾਡੇ ਵੱਲੋਂ, ਜੀਵਨ ਜੋਤ ਮਨਿਸਟਰੀ ਦੇ ਵੱਲੋਂ ਔਰ ਅ, ਸੇਵਕਾਂ ਦੀ ਸਾਰੀ ਮੰਡਲੀ ਦੇ ਵੱਲੋਂ ਸਾਰੇ ਸੰਸਾਰ ਨੂੰ, ਸਰਬੱਤ ਅ, ਸ੍ਰਿਸ਼ਟ ਨੂੰ ਬਹੁਤ ਬਹੁਤ ਈਸਟਰ ਦੇ ਪਵਿੱਤਰ ਦਿਹਾੜੇ ਦੀਆਂ ਮੁਬਾਰਕਾਂ।